ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਗਰਮੀਆਂ ਦੇ ਮੌਸਮ ਵਿੱਚ ਜਦੋਂ ਦਾਲਾਂ ਸਬਜ਼ੀਆਂ ਖਾ ਕੇ ਮਨ ਅੱਕ ਜਾਂਦਾ ਤਾਂ ਇਹ ਪੁਦੀਨੇ ਦੀ ਚਟਨੀ ਜ਼ਰੂਰ ਟਰਾਈ ਕਰੋ। ਇਹਦੇ ਲਈ ਆਪਾਂ ਪੁਦੀਨੇ ਦਾ ਇੱਕ ਬੰਚ ਲੈ ਲਿਆ। ਹੁਣ ਇਹਨਾਂ ਦੇ ਪੱਤੇ ਅਲੱਗ ਕਰ ਲਾਂਗੇ, ਆਪਾਂ ਡੰਡੀਆਂ ਤੋੜ ਦੇਵਾਂਗੇ। ਤੋੜਨ ਤੋਂ ਬਾਅਦ ਇਹਦੀ ਆਪਾਂ ਚਟਨੀ ਬਣਾਵਾਂਗੇ। ਪੁਦੀਨੇ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਮਿਕਸੀ ਦਾ ਜਾਰ ਲਵਾਂਗੇ। ਗਰਮੀਆਂ ਦੇ ਮੌਸਮ ਦੇ ਵਿੱਚ ਦਾਲਾਂ ਸਬਜ਼ੀਆਂ ਦੇ ਨਾਲ ਵੀ ਜੇ ਤੁਸੀਂ ਇਹਨੂੰ ਟਰਾਈ ਕਰੋਗੇ ਤਾਂ ਖਾਣੇ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਊਗਾ। ਤੇ ਇੱਥੇ ਆਪਾਂ ਪੁਦੀਨਾ ਸਾਫ਼ ਕਰ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਇਹਦੇ ਵਿੱਚ ਕਾਫੀ ਮਾਤਰਾ ਵਿੱਚ ਮਿੱਟੀ ਹੁੰਦੀ ਹੈ। ਇਹਨੂੰ 2 ਤੋਂ 3 ਵਾਰ ਚੰਗੀ ਤਰ੍ਹਾਂ ਧੋ ਲੈਣਾ ਹੈ। ਪੁਦੀਨੇ ਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਨਿਚੋੜ ਕੇ ਇੱਕ ਜਾਲੀ ਵਿੱਚ ਰੱਖ ਲਵਾਂਗੇ। ਪੁਦੀਨੇ ਨੂੰ ਸਾਈਡ ਤੇ ਰੱਖ ਕੇ ਮਿਕਸੀ ਦਾ ਕੱਪ ਲਵਾਂਗੇ। ਇਹਦੇ ਵਿੱਚ ਇੱਕ ਟਮਾਟਰ ਤੁਸੀਂ ਆਪਦੀ ਸੁਵਿਧਾ ਅਨੁਸਾਰ ਪਾ ਸਕਦੇ ਹੋ, ਜਿੰਨੀ ਤੁਸੀਂ ਜ਼ਿਆਦਾ ਚਟਨੀ ਬਣਾਉਣੀ ਤਾਂ ਜ਼ਿਆਦਾ ਵੀ ਪਾ ਸਕਦੇ ਹੋ। ਇੱਕ ਟਮਾਟਰ ਲੈ ਕੇ ਇਹਦਾ ਜਿਹੜਾ ਪੀਲਾ ਪਾਰਟ ਹੈ ਇਹਨੂੰ ਹਟਾ ਕੇ ਤੇ ਇਹਦੇ ਵਿੱਚ ਆਪਾਂ ਮਿਕਸੀ ਦੇ ਕੱਪ ਵਿੱਚ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਇਸ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਲਵਾਂਗੇ, 3 ਤੋਂ 4 ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਮਿਕਸੀ ਦੇ ਕੱਪ ਵਿੱਚ ਪਾ ਦਾਂਗੇ। ਲਸਣ ਦੀਆਂ ਤੁਰੀਆਂ 2 ਤੋਂ 3 ਲਈਆਂ ਨੇ, ਨਮਕ ਲਿਆ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਭੁੰਨਿਆ ਹੋਇਆ ਜੀਰਾ ਲਿਆ, ਥੋੜਾ ਜਿਹਾ ਇਹਦੇ ਵਿੱਚ ਚਾਟ ਮਸਾਲਾ ਪਾਵਾਂਗੇ ਤੇ ਹੁਣ ਇਹਨੂੰ ਆਪਾਂ ਪੀਸ ਲਾਂਗੇ ਪਿਆਜ਼ ਪਾ ਕੇ। ਇੱਕ ਪਿਆਜ਼ ਪਾਇਆ ਲੰਬਾ ਲੰਬਾ ਕੱਟ ਕੇ ਤੇ ਇਹਨੂੰ ਆਪਾਂ ਹੁਣ ਪੀਸ ਲਾਂਗੇ। ਜ਼ਿਆਦਾ ਬਰੀਕ ਨਹੀਂ ਕਰਨੀ, ਇੱਥੇ ਆਪਾਂ ਦਰਦਰਾ ਹੀ ਪੀਸਣਾ ਇਸ ਤਰ੍ਹਾਂ ਦਾ। ਹੁਣ ਇਹਦੇ ਵਿੱਚ ਆਪਾਂ ਪੁਦੀਨੇ ਦੇ ਪੱਤੇ ਜਿਹੜੇ ਧੋ ਕੇ ਰੱਖੇ ਸੀ ਉਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਵੀ ਪੀਸ ਲਵਾਂਗੇ। ਚਟਨੀ ਖਾਣ 'ਚ ਬਹੁਤ ਟੇਸਟੀ ਬਣਦੀ ਹੈ, ਜ਼ਰੂਰ ਟਰਾਈ ਕਰਕੇ ਦੇਖਣਾ। ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗ ਰਹੀ ਹੋਵੇ ਤਾਂ ਜ਼ਰੂਰ ਪੇਜ ਨੂੰ ਫੋਲੋ ਕਰ ਲੈਣਾ। ਤੁਸੀਂ ਦੇਖ ਰਹੇ ਹੋ Charanjit Kitchen Instagram, YouTube ਤੇ Facebook ਤੇ ਪੇਜ ਤੋਂ। ਹੁਣ ਇਹਦੇ ਵਿੱਚ ਆਪਾਂ 1-2 ਚਮਚ ਦਹੀਂ ਦੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਤਿਆਰ ਹੈ ਆਪਣੀ ਚਟਨੀ। ਬਹੁਤ ਟੇਸਟੀ ਬਣਦੀ ਹੈ, ਜ਼ਰੂਰ ਟਰਾਈ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਵਧੀਆ ਜੀ ਨਵੀਂ ਰੈਸਪੀ ਲੈ ਕੇ।